ਸਾਹਮਣੇ ਆ ਰਹੀ ਹੈ, ਸਿਲੰਡਰਾਂ ਦੇ ਨਾਲ ਭਰੇ ਛੋਟੇ ਹਾਥੀ ਦੀ ਫੋਰਚੂਨਰ ਗੱਡੀ ਦੇ ਨਾਲ ਟੱਕਰ ਹੋ ਗਈ। ਜੀ ਹਾਂ, ਹਾਲਾਂਕਿ ਗਨੀਮਤ ਰਹੀ ਕਿ ਇੱਥੇ ਕੋਈ ਬਲਾਸਟ ਨਹੀਂ ਹੋਇਆ, ਲੇਕਿਨ ਵੱਡਾ ਇੱਥੇ ਬਲਾਸਟ ਹੋ ਸਕਦਾ ਸੀਗਾ। ਤਾਂ ਤਸਵੀਰਾਂ ਵੀ ਤੁਹਾਨੂੰ ਵਿਖਾਵਾਂਗੇ। ਬੇਹੱਦ ਹੀ ਜ਼ਿਆਦਾ ਭਿਆਨਕ ਹਾਦਸਾ ਹੋਇਆ ਹੈ ਇੱਥੇ। ਸਿਲੰਡਰਾਂ ਦੇ ਨਾਲ ਭਰੇ ਛੋਟੇ ਹਾਥੀ ਦੇ ਵਿੱਚ ਜੋ ਹੈ ਫੋਰਚੂਨਰ ਗੱਡੀ ਦੀ ਟੱਕਰ ਹੁੰਦੀ ਹੈ ਤੇ ਇੱਥੇ ਫੋਰਚੂਨਰ ਗੱਡੀ ਜੋ ਹੈ ਉਹ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ। ਕਾਫੀ ਨੁਕਸਾਨ ਜਿਹੜਾ ਹੈ ਗੱਡੀ ਚਾਲਕ ਦਾ ਹੋਇਆ ਹੈ। ਤਾਂ ਉੱਥੇ ਮੌਕੇ ਤੇ ਭੀੜ ਵੀ ਜਿਹੜੀ ਇਕੱਠੀ ਹੋ ਜਾਂਦੀ ਹੈ, ਪੁਲਿਸ ਦੀ ਟੀਮ ਵੀ ਮੌਕੇ ਤੇ ਪਹੁੰਚਦੀ ਹੈ, ਉਹਨਾਂ ਦੇ ਵੱਲੋਂ ਵੀ ਸਥਿਤੀ ਦਾ ਜਾਇਜ਼ਾ ਲਿਆ ਜਾਂਦਾ ਹੈ ਤੇ ਇਸ ਮਗਰੋਂ ਜੋ ਛੋਟਾ ਹਾਥੀ ਚਲਾ ਰਿਹਾ ਸੀਗਾ ਉਸ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਦੇ ਵੱਲੋਂ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਤੇ ਜਾਂਚ ਜਿਹੜੀ ਹੈ ਅਗਲੀ ਸ਼ੁਰੂ ਕਰ ਦਿੱਤੀ ਗਈ ਹੈ। ਸੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਦੱਸੇ ਕਿ ਅੰਮ੍ਰਿਤਸਰ ਦੇ ਵਿੱਚ ਜੋ ਹੈ ਇਹ ਹਾਦਸਾ ਹੋਇਆ ਹੈ। ਅੰਮ੍ਰਿਤਸਰ ਦੇ ਅਲਫਾ ਮਾਲ ਨੇੜੇ ਦੱਸਿਆ ਜਾ ਰਿਹਾ ਹੈ ਕਿ ਹਾਦਸਾ ਵਾਪਰਿਆ, ਜਦੋਂ ਕਿ ਫੋਰਚੂਨਰ ਗੱਡੀ ਜਿਹੜੀ ਉੱਥੋਂ ਲੰਘ ਰਹੀ ਸੀ ਤੇ ਇਸੇ ਦੌਰਾਨ ਰੋਂਗ ਸਾਈਡ ਤੋਂ ਆ ਰਹੇ ਇੱਕ ਛੋਟੇ ਹਾਥੀ ਨੇ ਜਿਹੜਾ ਹੈ ਇਸ ਗੱਡੀ ਦੇ ਵਿੱਚ ਟੱਕਰ ਮਾਰ ਦਿੱਤੀ। ਇਹ ਇਲਜ਼ਾਮ ਜੋ ਹੈ ਫੋਰਚੂਨਰ ਗੱਡੀ ਦੇ ਚਾਲਕ ਦੇ ਵੱਲੋਂ ਲਗਾਏ ਜਾ ਰਹੇ ਨੇ। ਤਾਂ ਉਹਨੇ ਦੱਸਿਆ ਹੈ ਕਿ ਉੱਥੇ ਜੋ ਛੋਟਾ ਹਾਥੀ ਸੀਗਾ ਉਹ ਗਲਤ ਸਾਈਡ ਤੋਂ ਆ ਰਿਹਾ ਸੀ, ਰੋਂਗ ਸਾਈਡ ਤੋਂ ਆ ਰਿਹਾ ਸੀਗਾ ਤੇ ਉਸਨੇ ਫੋਰਚੂਨਰ ਗੱਡੀ ਦੇ ਵਿੱਚ ਆ ਕੇ ਟੱਕਰ ਮਾਰ ਦਿੱਤੀ ਤੇ ਜਿਸ ਤੋਂ ਬਾਅਦ ਜੋ ਹੈ ਇਹ ਹਾਦਸਾ ਵਾਪਰ ਗਿਆ। ਹਾਲਾਂਕਿ ਇਹ ਵੀ ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਜੋ ਹੈ ਇਸ ਹਾਦਸੇ ਦੌਰਾਨ ਨਹੀਂ ਹੋਇਆ, ਲੇਕਿਨ ਇੱਥੇ ਵੱਡਾ ਨੁਕਸਾਨ ਜੋ ਹੈ ਉਹ ਜ਼ਰੂਰ ਦੇਖਿਆ ਗਿਆ ਹੈ। ਸੋ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ, ਬਲਾਸਟ ਵੀ ਹੋ ਸਕਦਾ ਸੀ ਇਸ ਹਾਦਸੇ ਦੌਰਾਨ, ਲੇਕਿਨ ਉਹ ਜੋ ਹੈ ਬਚਾ ਰਿਹਾ ਹੈ। ਸੋ ਤਸਵੀਰਾਂ ਜੋ ਹੈ ਉਹ ਤੁਹਾਨੂੰ ਵਿਖਾ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਜਿਹੜੀ ਗੱਡੀ ਹੈ, ਫੋਰਚੂਨਰ ਗੱਡੀ, ਉਹ ਤੁਸੀਂ ਵੇਖੋ ਕਿ ਅੱਗੇ ਉਹਦੇ ਬਿਲਕੁਲ ਨੁਕਸਾਨੀ ਗਈ ਹੈ ਤੇ ਜੋ ਸਿਲੰਡਰਾਂ ਦੇ ਨਾਲ ਭਰਿਆ ਇਹ ਟੈਂਪੂ ਸੀ, ਉਹ ਜਿਹੜਾ ਹੈ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਦੇ ਵਿੱਚ ਬਿਲਕੁਲ ਜਿਹੜਾ ਹੈ ਵਿੱਚ ਵੜ ਚੁੱਕਿਆ ਹੈ। ਸੋ ਮੌਕੇ ਤੇ ਜੋ ਲੋਕ ਮੌਜੂਦ ਸਨ ਤੇ ਨਾਲ ਹੀ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਇਸ ਪੂਰੇ ਹਾਦਸੇ ਤੋਂ ਬਾਅਦ ਕਿਹਾ ਗਿਆ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਇੱਧਰੋਂ ਮੱਥਾ ਟੇਕ ਕੇ ਆਂਡੇ, ਦਾਲ ਵਾਲੇ ਪੁਲ ਤੋਂ ਮੱਥਾ ਟੇਕ ਕੇ ਆਂਡਿਆ ਸੀ। ਇਹਨੇ ਰੋਂਗ ਸਾਈਡ ਲਿਆ ਕੇ ਟੈਂਪੂ ਮਾਰਦੇ ਵਿੱਚ ਗੱਡੀ ਦੇ ਲਿਆ ਕੇ ਮਾਰੇ। ਸਾਰਾ ਗੱਡੀ ਦਾ ਹਾਲ ਲੋਕੀ ਹੱਥ ਤੇ ਵੇਖਣ ਦੇ।
ਗੱਡੀ ਕਿਹੜੀ ਤੇ ਜਿਹੜੀ
ਮੇਰੀ ਗੱਡੀ ਫੋਰਚੂਨਰ ਸੀ।
ਅੱਛਾ ਜੀ। ਤੇ ਕਿਹੜੀ ਗੱਡੀ ਕਿਹੜੀ ਤੇ ਵੱਜਾ?
ਆ ਟੈਂਪੂ ਕੋ ਸਿਲੰਡਰ ਵਾਲਾ ਇਹਨਾਂ ਦੇ ਵੱਜਾ ਜੀ।
ਤੇ ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਆ ਗਈ ਮੌਕੇ ਤੇ ਜੀ।
ਤੇ ਜਿਨ੍ਹਾਂ ਵੱਲੋਂ ਟੱਕਰ ਮਾਰੀ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ?
ਹਾਂਜੀ, ਹਾਂਜੀ ਭਾਜੀ, ਕੀਤਾ ਜੀ।
ਗਲਤੀ ਕਿਹਦੀ ਸੀ?
ਗਲਤੀ ਟੈਂਪੂ ਵਾਲੇ ਦੀ। ਮਰਜ਼ੀ ਵੇਖ ਹੀ ਰਹੇ ਹੋ, ਫੋਟੋਆਂ ਖਿੱਚ ਕੇ ਵੇਖ ਲਓ ਕਿੱਧਰ ਨੂੰ ਕੌਣ ਆਉਣ ਡਿਆ ਏ।
ਤੇ ਕਿੰਨਾ ਕੁ ਨੁਕਸਾਨ, ਕਿੰਨਾ ਕੁ ਹੋਇਆ?
ਨੁਕਸਾਨ ਤਾਂ ਲੱਖ ਤੋਂ ਲੱਖ ਦਾ ਹੋ ਗਿਆ ਮਹਾਰਾਜ।
ਤੇ ਪੁਲਿਸ ਨੇ ਕੀ ਕਿਹਾ?
ਪੁਲਿਸ ਦੇ ਆਪਣੇ ਨਾਲ ਹੀ ਗਏ, ਮੁੰਡੇ ਫੜ ਲਏ ਆ, ਹੁਣ ਲੈ ਕੇ ਚੱਲੇ ਥਾਣੇ ਇਹਨਾਂ ਨੂੰ।
ਤੇ ਏਜੰਸੀ ਦੇ ਮਾਲਕ ਦੇ ਨਾਲ ਵੀ ਗੱਲ ਹੋਈ ਉਹਨਾਂ ਦੀ?
ਹਾਂਜੀ, ਹਾਂਜੀ, ਹੁਣੇ ਗੱਲ ਹੋਈ ਏ। ਉਹ ਕਹਿੰਦੇ ਕੋਈ ਨਹੀਂ, ਆਪਾਂ ਉੱਥੇ ਪਹੁੰਚਦੇ ਆ, ਤੇ ਆਪਾਂ ਵੀ ਉੱਥੇ ਪਹੁੰਚਣ ਲੱਗੇ ਆ, ਤੇ ਪਹੁੰਚ ਕੇ ਆਪਾਂ ਗੱਲ ਕਰ ਲੈਂਦੇ ਆ।
ਥਾਣੇ ਮੌਕੇ ਤੇ ਆਇਆ ਵਾ ਵੀ ਦੱਸ।
ਕਿਹੜੀ ਜਗ੍ਹਾ ਤੇ ਹੋਇਆ, ਕਿਹੜੀ ਜਗ੍ਹਾ ਤੇ? ਹਾਂਜੀ।
ਐਲੀਵੇਟਰ ਰੋਡ ਤੇ ਹੋਇਆ ਐਕਸੀਡੈਂਟ।
ਅੱਛਾ, ਕਿਸ ਕਿਸ ਜਗ੍ਹਾ, ਕਿਹੜੀ ਕਿਹੜੀ ਗੱਡੀ ਵੱਜੀ ਹੈ?
ਫੋਰਚੂਨਰ ਤੇ ਆਟੋ ਵੱਜਾ ਜੀ ਆਪਸ 'ਚ।
ਤੇ ਕਿਹੜੇ ਰੋਡ ਤੇ ਹੋਇਆ ਵਾ ਸਰ ਇਹ? ਬੀਆਰਟੀ ਬੱਸ ਵਾਲਾ ਰੋਡ ਹੈ ਜੀ?
ਹਾਂਜੀ, ਹਾਂਜੀ।
ਤੇ ਗਲਤੀ ਕਿਹਦੀ, ਕੋਈ ਸਾਹਮਣੇ ਆਈ?
ਕਰ ਦਿੰਦੇ ਵੈਰੀਫਾਈ ਜੀ।
ਇਸ ਰੋਡ ਤੇ ਗੱਡੀ ਚਲਾ ਸਕਦੇ ਆ?
ਵੈਰੀਫਾਈ ਕਰਕੇ ਦੱਸ ਦਿੰਦੇ ਆ ਜੀ, ਜੋ ਬਣਦੀ ਕਾਰਵਾਈ।
ਸੱਟ ਨਹੀਂ ਲੱਗੀ ਕਿਸੇ ਨੂੰ?
ਨਹੀਂ, ਨਹੀਂ।
ਤੇ ਕਿਹੜੀ ਕਿਹੜੀ ਗੱਡੀ ਆ, ਉਹ ਦੱਸ ਦਿਓ।
ਫੋਰਚੂਨਰ ਤੇ ਉਹ ਹੈ ਜੀ ਆਟੋ।
ਦੂਸਰੀ ਕਿਹੜੀ ਗੱਡੀ ਹੈ?
ਛੋਟਾ ਹਾਥੀ ਹੈ ਜੀ, ਗੈਸ ਵਾਲਾ।
ਗੈਸ ਸਿਲੰਡਰ ਹੈ।
ਹਾਂਜੀ, ਹਾਂਜੀ।
ਤੇ ਕਿਸੇ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਅਜੇ?
ਉਹ ਹਲੇ ਮੈਂ ਆਇਆ ਹੀ ਹਾਂ ਮੌਕੇ ਤੇ, ਵੇਖ ਲੈਣ ਦੋ, ਵੈਰੀਫਾਈ ਕਰ ਲੈਣ ਦੋ।
ਸਾਹਮਣੇ ਆ ਰਹੀ ਹੈ, ਸਿਲੰਡਰਾਂ ਦੇ ਨਾਲ ਭਰੇ ਛੋਟੇ ਹਾਥੀ ਦੀ ਫੋਰਚੂਨਰ ਗੱਡੀ ਦੇ ਨਾਲ ਟੱਕਰ ਹੋ ਗਈ। ਜੀ ਹਾਂ, ਹਾਲਾਂਕਿ ਗਨੀਮਤ ਰਹੀ ਕਿ ਇੱਥੇ ਕੋਈ ਬਲਾਸਟ ਨਹੀਂ ਹੋਇਆ, ਲੇਕਿਨ ਵੱਡਾ ਇੱਥੇ ਬਲਾਸਟ ਹੋ ਸਕਦਾ ਸੀਗਾ। ਤਾਂ ਤਸਵੀਰਾਂ ਵੀ ਤੁਹਾਨੂੰ ਵਿਖਾਵਾਂਗੇ। ਬੇਹੱਦ ਹੀ ਜ਼ਿਆਦਾ ਭਿਆਨਕ ਹਾਦਸਾ ਹੋਇਆ ਹੈ ਇੱਥੇ। ਸਿਲੰਡਰਾਂ ਦੇ ਨਾਲ ਭਰੇ ਛੋਟੇ ਹਾਥੀ ਦੇ ਵਿੱਚ ਜੋ ਹੈ ਫੋਰਚੂਨਰ ਗੱਡੀ ਦੀ ਟੱਕਰ ਹੁੰਦੀ ਹੈ ਤੇ ਇੱਥੇ ਫੋਰਚੂਨਰ ਗੱਡੀ ਜੋ ਹੈ ਉਹ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ। ਕਾਫੀ ਨੁਕਸਾਨ ਜਿਹੜਾ ਹੈ ਗੱਡੀ ਚਾਲਕ ਦਾ ਹੋਇਆ ਹੈ। ਤਾਂ ਉੱਥੇ ਮੌਕੇ ਤੇ ਭੀੜ ਵੀ ਜਿਹੜੀ ਇਕੱਠੀ ਹੋ ਜਾਂਦੀ ਹੈ, ਪੁਲਿਸ ਦੀ ਟੀਮ ਵੀ ਮੌਕੇ ਤੇ ਪਹੁੰਚਦੀ ਹੈ, ਉਹਨਾਂ ਦੇ ਵੱਲੋਂ ਵੀ ਸਥਿਤੀ ਦਾ ਜਾਇਜ਼ਾ ਲਿਆ ਜਾਂਦਾ ਹੈ ਤੇ ਇਸ ਮਗਰੋਂ ਜੋ ਛੋਟਾ ਹਾਥੀ ਚਲਾ ਰਿਹਾ ਸੀਗਾ ਉਸ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਦੇ ਵੱਲੋਂ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਤੇ ਜਾਂਚ ਜਿਹੜੀ ਹੈ ਅਗਲੀ ਸ਼ੁਰੂ ਕਰ ਦਿੱਤੀ ਗਈ ਹੈ। ਸੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਜੋ ਹੈ ਇਹ ਹਾਦਸਾ ਹੋਇਆ ਹੈ। ਅੰਮ੍ਰਿਤਸਰ ਦੇ ਅਲਫਾ ਮਾਲ ਨੇੜੇ ਦੱਸਿਆ ਜਾ ਰਿਹਾ ਹੈ ਕਿ ਹਾਦਸਾ ਵਾਪਰਿਆ, ਜਦੋਂ ਕਿ ਫੋਰਚੂਨਰ ਗੱਡੀ ਜਿਹੜੀ ਉੱਥੋਂ ਲੰਘ ਰਹੀ ਸੀ ਤੇ ਇਸੇ ਦੌਰਾਨ ਰੋਂਗ ਸਾਈਡ ਤੋਂ ਆ ਰਹੇ ਇੱਕ ਛੋਟੇ ਹਾਥੀ ਨੇ ਜਿਹੜਾ ਹੈ ਇਸ ਗੱਡੀ ਦੇ ਵਿੱਚ ਟੱਕਰ ਮਾਰ ਦਿੱਤੀ। ਇਹ ਇਲਜ਼ਾਮ ਜੋ ਹੈ ਫੋਰਚੂਨਰ ਗੱਡੀ ਦੇ ਚਾਲਕ ਦੇ ਵੱਲੋਂ ਲਗਾਏ ਜਾ ਰਹੇ ਨੇ। ਤਾਂ ਉਹਨੇ ਦੱਸਿਆ ਹੈ ਕਿ ਉੱਥੇ ਜੋ ਛੋਟਾ ਹਾਥੀ ਸੀਗਾ ਉਹ ਗਲਤ ਸਾਈਡ ਤੋਂ ਆ ਰਿਹਾ ਸੀ, ਰੋਂਗ ਸਾਈਡ ਤੋਂ ਆ ਰਿਹਾ ਸੀਗਾ ਤੇ ਉਸਨੇ ਫੋਰਚੂਨਰ ਗੱਡੀ ਦੇ ਵਿੱਚ ਆ ਕੇ ਟੱਕਰ ਮਾਰ ਦਿੱਤੀ ਤੇ ਜਿਸ ਤੋਂ ਬਾਅਦ ਜੋ ਹੈ ਇਹ ਹਾਦਸਾ ਵਾਪਰ ਗਿਆ। ਹਾਲਾਂਕਿ ਇਹ ਵੀ ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਜੋ ਹੈ ਇਸ ਹਾਦਸੇ ਦੌਰਾਨ ਨਹੀਂ ਹੋਇਆ, ਲੇਕਿਨ ਇੱਥੇ ਵੱਡਾ ਨੁਕਸਾਨ ਜੋ ਹੈ ਉਹ ਜ਼ਰੂਰ ਦੇਖਿਆ ਗਿਆ ਹੈ। ਸੋ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ, ਬਲਾਸਟ ਵੀ ਹੋ ਸਕਦਾ ਸੀ ਇਸ ਹਾਦਸੇ ਦੌਰਾਨ, ਲੇਕਿਨ ਉਹ ਜੋ ਹੈ ਬਚਾ ਰਿਹਾ ਹੈ। ਸੋ ਤਸਵੀਰਾਂ ਜੋ ਹੈ ਉਹ ਤੁਹਾਨੂੰ ਵਿਖਾ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਜਿਹੜੀ ਗੱਡੀ ਹੈ, ਫੋਰਚੂਨਰ ਗੱਡੀ, ਉਹ ਤੁਸੀਂ ਵੇਖੋ ਕਿ ਅੱਗੇ ਉਹਦੇ ਬਿਲਕੁਲ ਨੁਕਸਾਨੀ ਗਈ ਹੈ ਤੇ ਜੋ ਸਿਲੰਡਰਾਂ ਦੇ ਨਾਲ ਭਰਿਆ ਇਹ ਟੈਂਪੂ ਸੀ, ਉਹ ਜਿਹੜਾ ਹੈ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਦੇ ਵਿੱਚ ਬਿਲਕੁਲ ਜਿਹੜਾ ਹੈ ਵਿੱਚ ਵੜ ਚੁੱਕਿਆ ਹੈ। ਸੋ ਮੌਕੇ ਤੇ ਜੋ ਲੋਕ ਮੌਜੂਦ ਸਨ ਤੇ ਨਾਲ ਹੀ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਇਸ ਪੂਰੇ ਹਾਦਸੇ ਤੋਂ ਬਾਅਦ ਕਿਹਾ ਗਿਆ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਇੱਧਰੋਂ ਮੱਥਾ ਟੇਕ ਕੇ ਆਂਡੇ, ਤਾਰਾਂ ਵਾਲੇ ਪੁਲ ਤੋਂ ਮੱਥਾ ਟੇਕ ਕੇ ਆਂਡਿਆ ਸੀ। ਇਹਨੇ ਰੋਂਗ ਸਾਈਡ ਲਿਆ ਕੇ ਟੈਂਪੂ ਮਾਰਦੇ ਵਿੱਚ ਗੱਡੀ ਦੇ ਲਿਆ ਕੇ ਮਾਰੇ। ਸਾਰਾ ਗੱਡੀ ਦਾ ਹਾਲ ਲੋਕੀ ਹੱਥ ਹੀ ਵੇਖਣ ਦੇ।
ਤੁਹਾਡੀ ਗੱਡੀ ਕਿਹੜੀ ਸੀ ਤੇ ਜਿਹੜੀ ਗੱਡੀ ਅੱਛਾ ਜੀ, ਤੇ ਕਿਹੜੀ ਗੱਡੀ 'ਚ ਕਿਹੜੀ 'ਚ ਵੱਜਾ?
ਮੇਰੀ ਗੱਡੀ ਫੋਰਚੂਨਰ ਸੀ। ਆ ਟੈਂਪੂ ਇੱਕ ਸਿਲੰਡਰ ਵਾਲਾ ਇਹਨਾਂ ਦੇ ਵੱਜਾ ਜੀ।
ਤੇ ਪੁਲਿਸ ਪਹੁੰਚੀ ਮੌਕੇ ਤੇ ਇਹਨਾਂ ਵੱਲੋਂ ਟੱਕਰ ਮਾਰੀ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ?
ਪੁਲਿਸ ਆ ਗਈ ਮੌਕੇ ਤੇ ਜੀ। ਹਾਂਜੀ ਹਾਂਜੀ ਭਾਜੀ।
ਗਲਤੀ ਕਿਹਦੀ ਸੀ?
ਗਲਤੀ ਟੈਂਪੂ ਵਾਲੇ ਦੀ। ਮਰਜ਼ੀ ਵੇਖ ਹੀ ਰਹੇ ਹੋ, ਫੋਟੋਆਂ ਖਿੱਚ ਕੇ ਵੇਖ ਲਓ ਕਿੱਧਰ ਨੂੰ ਕੌਣ ਆਂਡਿਆ ਏ।
ਤੇ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਲੱਖ ਤੋਂ ਲੱਖ ਦਾ ਹੋ ਗਿਆ ਮਹਾਰਾਜ।
ਤੇ ਪੁਲਿਸ ਨੇ ਕੀ ਕਿਹਾ?
ਪੁਲਿਸ ਦੇ ਆਪਣੇ ਨਾਲ ਹੀ ਗਏ, ਮੁੰਡੇ ਫੜ ਲਏ ਆ, ਹੁਣ ਲੈ ਕੇ ਚੱਲੇ ਥਾਣੇ ਇਹਨਾਂ ਨੂੰ।
ਤੇ ਏਜੰਸੀ ਦੇ ਮਾਲਕ ਦੇ ਨਾਲ ਵੀ ਗੱਲ ਹੋਈ ਉਹਨਾਂ ਦਾ?
ਹਾਂਜੀ ਹਾਂਜੀ, ਹੁਣੇ ਗੱਲ ਹੋਈ ਏ। ਉਹ ਕਹਿੰਦੇ ਕੋਈ ਨਹੀਂ, ਆਪਾਂ ਉੱਥੇ ਪਹੁੰਚਦੇ ਆ, ਤੇ ਆਪਾਂ ਵੀ ਉੱਥੇ ਪਹੁੰਚਣ ਲੱਗੇ ਆ, ਤੇ ਪਹੁੰਚ ਕੇ ਆਪਾਂ ਗੱਲ ਕਰ ਲੈਂਦੇ ਆ।
ਸਾਡੇ ਮੌਕੇ ਤੇ ਆਇਆ ਵਾ ਵੀ ਦੱਸ।
ਕਿਹੜੀ ਜਗ੍ਹਾ ਤੇ ਹੋਇਆ, ਕਿਹੜੀ ਜਗ੍ਹਾ ਤੇ?
ਦੱਸਦੇ ਐਲੀਵੇਟਰ ਰੋਡ ਤੇ ਆਇਆ ਐਕਸੀਡੈਂਟ।
ਹਾਂਜੀ। ਅੱਛਾ, ਕਿਸ ਕਿਸ ਜਗ੍ਹਾ, ਕਿਹੜੀ ਕਿਹੜੀ ਗੱਡੀ ਵੱਜੀ ਹੈ?
ਫੋਰਚੂਨਰ ਤੇ ਆਟੋ ਵੱਜਾ ਜੀ ਆਪਸ 'ਚ।
ਤੇ ਕਿਹੜੇ ਰੋਡ ਤੇ ਹੋਇਆ ਵਾ ਸਰ ਇਹ? ਬੀਆਰਟੀ ਬੱਸ ਵਾਲਾ ਰੋਡ ਹੈ ਜੀ?
ਹਾਂਜੀ ਹਾਂਜੀ।
ਤੇ ਗਲਤੀ ਕਿਹਦੀ ਕੋਈ ਸਾਹਮਣੇ ਆਈ?
ਕਰ ਦਿੰਦੇ ਵੈਰੀਫਾਈ ਜੀ।
ਇਸ ਰੋਡ ਤੇ ਗੱਡੀ ਚਲਾ ਸਕਦੇ ਆ?
ਵੈਰੀਫਾਈ ਕਰਕੇ ਦੱਸ ਦਿੰਦੇ ਆ ਜੀ ਜੋ ਬਣਦੀ ਕਾਰਵਾਈ।
ਕੋਈ ਸੱਟ ਸੁੱਟ ਤਾਂ ਨਹੀਂ ਲੱਗੀ ਕਿਸੇ ਨੂੰ?
ਨਹੀਂ ਨਹੀਂ।
ਤੇ ਕਿਹੜੀ ਕਿਹੜੀ ਗੱਡੀ ਆ, ਉਹ ਦੱਸ ਦਿਓ।
ਫੋਰਚੂਨਰ ਤੇ ਉਹ ਹੈ ਜੀ ਆਟੋ।
ਦੂਸਰੀ ਕਿਹੜੀ ਗੱਡੀ ਹੈ?
ਛੋਟਾ ਹਾਥੀ ਹੈ ਜੀ ਗੈਸ ਵਾਲਾ ਦਾ।
ਗੈਸ ਸਿਲੰਡਰ ਹੈ।
ਹਾਂਜੀ ਹਾਂਜੀ।
ਤੇ ਕਿਸੇ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਅਜੇ?
ਉਹ ਹਲੇ ਮੈਂ ਆਇਆ ਹੀ ਹਾਂ ਮੌਕੇ ਤੇ, ਵੇਖ ਲਾਂ ਦੋ, ਵੈਰੀਫਾਈ ਕਰ ਲੈਣ ਦੋ।